ਹੈਂ, ਨਾਨਕਸ਼ੱਕ? ਨਾਨਕਸ਼ੱਕ ਤਾਂ ਅਸੀਂ ਭੂਆ ਜੀ ਭਰ ਚੁੱਕੇ ਤੁਹਾਡੇ ਮੁੰਡੇ ਦੇ ਵਿਆਹ ਤੇ।
ਹੈਲੋ, ਹਾਂਜੀ ਭੂਆ ਜੀ, ਸਤਿ ਸ੍ਰੀ ਅਕਾਲ।
ਹਾਂ ਭਾਈ, ਸਤਿ ਸ੍ਰੀ ਅਕਾਲ। ਹੋਰ ਦੱਸ, ਸਾਰੇ ਠੀਕ ਨੇ ਇੱਥੇ?
ਹਾਂਜੀ ਹਾਂਜੀ ਭੂਆ ਜੀ, ਸਭ ਠੀਕ ਠਾਕ ਹੈ ਇੱਧਰ ਤਾਂ। ਤੁਸੀਂ ਦੱਸੋ, ਇੱਧਰ ਸਭ ਠੀਕ ਠਾਕ ਹੈ? ਹੋਰ ਫੁੱਫੜ ਜੀ ਕਿਵੇਂ ਨੇ? ਠੀਕ ਠਾਕ ਨੇ? ਵਧੀਆ?
ਹਾਂ ਭਾਈ, ਇੱਧਰ ਵੀ ਠੀਕ ਹੈ, ਫੁੱਫੜ ਵੀ ਤੇਰਾ ਠੀਕ ਹੈ।
ਅੱਛਾ, ਚਲ ਹੋਰ ਦੱਸੋ ਭੂਆ ਜੀ, ਅੱਜ ਸਵੇਰੀ ਸਵੇਰੇ ਭਤੀਜੇ ਨੂੰ ਕਿਵੇਂ ਯਾਦ ਕਰ ਲਿਆ?
ਭੂਆ ਨੇ ਤਾਂ ਫਿਰ ਵੀ ਯਾਦ ਕਰ ਲਿਆ, ਤੁਸੀਂ ਤੇ ਕਦੀ ਯਾਦ ਵੀ ਨਹੀਂ ਕਰਦੇ, ਨਾ ਕਦੀ ਗੇੜਾ ਮਾਰਿਆ।
ਨਾ ਨਾ ਭੂਆ ਜੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਬਸ ਤੁਹਾਨੂੰ ਪਤਾ ਵੀ ਆ ਕੰਮਾਂ ਕਾਰਾਂ 'ਚੋਂ ਟਾਈਮ ਜਾ ਨਹੀਂ ਮਿਲਦਾ। ਆ ਹੁਣ ਵੀ ਮੈਂ ਤਾਂ ਜਾ ਰਿਹਾ ਸੀ।
ਅੱਛਾ, ਮੈਂ ਤੇ ਅੱਜ ਫੋਨ ਤਾਂ ਕਰਿਆ ਸੀ, ਮੈਂ ਇੱਧਰੋਂ ਆਉਣਾ ਸੀ, ਵੀ ਤੁਸੀਂ ਕਿਤੇ ਜਾਣਾ ਤੇ ਨਹੀਂ ਹੈਗਾ, ਘਰੇ ਹੀ ਹੋ ਅੱਜ?
ਹਾਂ ਹਾਂ ਭੂਆ ਜੀ, ਅਸੀਂ ਤਾਂ ਘਰੇ ਹੀ ਆ। ਮੈਂ ਬਸ ਮਾੜਾ ਜਿਹਾ ਖੇਤ ਗੇੜਾ ਮਾਰ ਕੇ ਆਉਣਾ, ਲਵੀ ਇੱਥੇ ਹੀ ਆ। ਆ ਜਾਓ, ਕੋਈ ਗੱਲ ਨਹੀਂ ਤੁਸੀਂ।
ਚੱਲ ਠੀਕ ਹੈ ਫਿਰ, ਮੈਂ ਥੋੜੇ ਟਾਈਮ ਤੱਕ ਤੁਰਦੀ ਆ ਫਿਰ।
ਚਲੋ ਠੀਕ ਹੈ ਭੂਆ ਜੀ, ਆ ਜਾਓ ਆ ਜਾਓ ਤੁਸੀਂ।
ਚੱਲ ਚੰਗਾ, ਆਉਣੀ ਆ।
ਠੀਕ ਹੈ। ਲਵੀ।
ਹਾਂਜੀ।
ਆ ਉਰੇ ਆ, ਮੇਰੀ ਗੱਲ ਸੁਣ।
ਆਉਣੀ ਆ। ਹਾਂਜੀ, ਭੂਆ ਦਾ ਫੋਨ ਆਇਆ ਵੈਸੀ?
ਹਾਂ, ਭੂਆ ਦਾ ਹੀ ਆਇਆ ਸੀ ਫੋਨ ਤਾਂ।
ਕੀ ਕਹਿੰਦੇ ਸੀਗੇ?
ਆਉਣ ਬਾਰੇ ਕਹਿੰਦੇ ਸੀ, ਉਹ ਤਾਂ ਕਹਿੰਦੀ ਅੱਜ ਆਉਣਾ ਮੈਂ।
ਅੱਛਾ, ਨਾ ਭੂਆ ਨੇ ਕੋਈ ਵਿਆਹ ਦੀ ਗੱਲ ਤਾਂ ਨਹੀਂ ਛੇੜੀ? ਕਿ ਉਹਦੀ ਕੁੜੀ ਮੰਗੀ ਨੂੰ ਵੀ ਕਾਫੀ ਟਾਈਮ ਹੋ ਗਿਆ, ਕਿਤੇ ਕੋਈ ਤਰੀਕ ਕਢਾ ਲਈ ਹੋਵੇ, ਅੱਜ ਭੇਲੀ ਲੈ ਕੇ ਆਉਂਦੀ ਹੋਵੇ। ਆਪਣੀ ਤਾਂ ਕੋਈ ਤਿਆਰੀ ਵੀ ਨਹੀਂ।
ਉਹ ਨਾ ਨਾ, ਭੇਲੀ ਲੈ ਕੇ ਤਾਂ ਕਾਹਨੂੰ ਆਉਂਦੀ ਹੋਊ? ਜੇ ਕੋਈ ਇਹੋ ਜਿਹੀ ਗੱਲ ਹੁੰਦੀ ਵਿਆਹ ਦੀ, ਫਿਰ ਮੈਨੂੰ ਫੋਨ ਤੇ ਦੱਸਦੀ। ਉਹ ਤਾਂ ਉਹੀ ਮਿਲਣ ਆਉਂਦੀ ਹੋਊ।
ਹਾਂਜੀ, ਇਹ ਵੀ ਹੈ, ਕੀ ਪਤਾ ਉਹ ਮਿਲਣ ਆਉਂਦੀ ਹੋਵੇ। ਨਾਲੇ ਥੋੜੇ ਚਿਰ ਬਾਅਦ ਤਾਂ ਉਹ ਗੇੜਾ ਮਾਰ ਹੀ ਲੈਂਦੀ ਹੈ, ਉਹਦੇ ਪੇਕੇ ਨੇ ਭਾਈ, ਆਉਣਾ ਹੀ ਹੈ।
ਚੱਲ ਠੀਕ ਹੈ ਫਿਰ, ਹੁਣ ਮੈਂ ਤਾਂ ਜਾਨਾ ਖੇਤ, ਤੈਨੂੰ ਪਤਾ ਵੀ ਲਾਈਟ ਆਉਣ ਵਾਲੀ ਐ, ਕਣਕ ਰਮਾਉਣੀ ਆ ਮੈਂ ਤਾਂ। ਵਿੱਚ ਦੀ ਮੈਂ ਗੇੜਾ ਤਾਂ ਮਾਰੂੰਗਾ, ਜੇ ਬਾਈ ਚਾਂਸ ਮੈਥੋਂ ਨਾ ਆਇਆ ਗਿਆ ਤਾਂ ਤੂੰ ਭੂਆ ਵਾਸਤੇ ਨਾ ਵਧੀਆ ਜਿਹਾ ਸੂਟ ਲਿਆ ਕੇ ਰੱਖ ਲਈ ਬਾਜ਼ਾਰੋਂ। ਤੈਨੂੰ ਪਤਾ ਵੀ ਫਿਰ ਜਦੋਂ ਭੂਆ ਆਉਂਦੀ ਐ, ਉਹਨੂੰ ਸੂਟ ਤਾਂ ਆਪਾਂ ਦਿੰਨੇ ਹੀ ਆ। ਨਾਲੇ ਉਹ ਫਿਰ ਮਾੜਾ ਮੋਟਾ ਜਿਹਾ ਸੂਟ ਤਾਂ ਪਸੰਦ ਨਹੀਂ ਕਰਦੀ, ਉਹ ਤਾਂ ਫਿਰ ਵਧੀਆ ਹੀ ਲੈ ਕੇ ਜਾਂਦੀ ਹੁੰਦੀ ਐ।
ਜੀ ਉਹ ਤਾਂ ਮੈਨੂੰ ਪਤਾ ਹੈ, ਪਰ ਹੁਣ ਹਰੇਕ ਗੇੜੇ ਵੀ ਸੂਟ ਦੇਣਾ ਔਖਾ ਹੀ ਹੈ। ਮੈਂ ਤਾਂ ਤੁਹਾਨੂੰ ਐਂ ਕਹਿਨੀ ਆ ਵੀ ਅੱਜ ਜਦੋਂ ਆਊਗੀ ਨਾ ਆਪਾਂ ਉਹਨੂੰ 500 ਰੁਪਈਆ ਦੇ ਦਾਂਗੇ। ਨਾਲੇ ਹੁਣ ਜਦੋਂ ਥੋੜੇ ਦਿਨਾਂ ਨੂੰ ਉਹਨੇ ਵਿਆਹ ਕਢਾ ਲਿਆ, ਭੇਲੀ ਲੈ ਕੇ ਆਈ, ਫੇਰ ਵੀ ਤਾਂ ਵਧੀਆ ਸੂਟ ਦੇਣਾ ਹੀ ਪਊਗਾ।
ਉਹ ਵਿਆਹ ਦਾ ਕੀ ਪਤਾ ਹੈ, ਉਹ ਕਦੋਂ ਕਢਾਊਗੀ ਕਦੋਂ ਨਾ। ਹੁਣ ਤੂੰ ਅੱਜ ਦਾ ਤਾਂ ਨਿਮੇੜ।
ਚਲੋ ਠੀਕ ਹੈ ਜੀ, ਜੇ ਤੁਸੀਂ ਕਹਿੰਦੇ ਹੋ ਨਾ ਵੀ ਸੂਟ ਦੇਣਾ ਹੈ, ਤਾਂ ਸੂਟ ਹੀ ਦੇ ਦਾਂਗੇ। ਮੈਂ ਹੁਣ ਬਾਜ਼ਾਰ ਤਾਂ ਜਾਂਦੀ ਨਹੀਂ, ਤੁਹਾਨੂੰ ਪਤਾ ਵੀ ਆਪਣਾ ਹੱਥ ਤਾਂ ਪਹਿਲਾਂ ਹੀ ਇੰਨਾ ਟਾਈਟ ਹੈ। ਐਂ ਕਰਦੇ ਆ, ਮੇਰੇ ਕੋਲ ਇੱਕ ਵਧੀਆ ਸੂਟ ਪਿਆ ਹੈ, ਮੈਂ ਉਹ ਦੇ ਦੂੰਗੀ।
ਚੱਲ ਜੇ ਤੇਰੇ ਕੋਲੇ ਉਹ ਸੂਟ ਵਧੀਆ ਤਾਂ ਉਹ ਸੂਟ ਦੇ ਦੇ। ਮੈਂ ਤਾਂ ਤੈਨੂੰ ਇਹ ਕਹਿਣਾ ਵੀ ਭੂਆ ਨੂੰ ਨਾਰਾਜ਼ ਕਰਕੇ ਨਾ ਤੋਰੀ, ਉਹ ਇੱਥੋਂ ਖੁਸ਼ ਹੋ ਕੇ ਜਾਵੇ।
ਲਓ ਜੀ, ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਹਾਨੂੰ ਵੀ ਪਤਾ ਹੈ ਵੀ ਮੈਂ ਅੱਜ ਤੱਕ ਭੂਆ ਨੂੰ ਕਦੇ ਨਾਰਾਜ਼ ਕਰਕੇ ਭੇਜਿਆ? ਮੈਂ ਉਹਨੂੰ ਵਧੀਆ ਹੀ ਸੂਟ ਦਿੱਤਾ ਹੈ। ਜਿਹੜਾ ਮੇਰੇ ਕੋਲੇ ਸੂਟ ਪਿਆ ਨਾ, ਉਹ ਵੀ ਬਹੁਤ ਵਧੀਆ ਹੈ, ਉਹਦੇ ਪਾਉਣ ਵਾਲਾ ਹੈ।
ਚੱਲ ਠੀਕ ਹੈ ਫਿਰ, ਹੁਣ ਮੈਂ ਚੱਲਦਾ ਖੇਤ ਨੂੰ, ਤੂੰ ਵੀ ਆਪਦਾ ਕੰਮ ਕੁੰਮ ਨਿਮੇੜ ਲਾ ਉਹਦੇ ਆਉਣ ਤੱਕ।
ਕੰਮ ਤਾਂ ਮੇਰਾ ਸਾਰਾ ਨਿਬੜਿਆ ਹੀ ਪਿਆ ਜੀ, ਬਸ ਮੈਂ ਦੁਪਹਿਰ ਵਾਸਤੇ ਸਬਜ਼ੀ ਬਣਾ ਕੇ ਰੱਖਦਾ, ਨਾਲੇ ਆਟਾ ਗੁੰਨਦਾ।
ਠੀਕ ਹੈ। ਲੈ ਚੱਲ ਹੁਣ ਮੈਂ ਵੀ ਚੱਲਾਂ ਖੇਤ ਨੂੰ, ਆਉਣ ਵਾਲੀ ਹੋਆ ਲਾਈਟ।
ਹਾਏ। ਚੱਲ ਨਿਬੜ ਗਿਆ ਕੰਮ, ਹੁਣ ਜਦੋਂ ਮਰਜ਼ੀ ਭੂਆ ਆ ਜੇ। ਬਸ ਐ ਸਬਜ਼ੀ ਬਣੀ ਪਈ ਐ, ਆਟਾ ਗੁੰਨਿਆ ਪਿਆ। ਲੈ ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ, ਕਹਿੰਦੇ ਭੂਆ ਵਾਸਤੇ ਨਵਾਂ ਸੂਟ ਲੈ ਆਈ। ਲੈ ਹੱਥ ਤਾਂ ਅੱਗੇ ਟਾਈਟ ਹੋਇਆ ਪਿਆ, ਹਜੇ ਤਾਂ ਦੇਣੇ ਲੈਣੇ ਖੜੇ ਨੇ, ਦੋਜੀ ਦੇ ਦੁੱਧ ਦੇ ਹੋਏ ਪਏ ਨੇ, ਸੌਦੇ ਦੇ ਦੇਣੇ ਨੇ। ਮੈਂ ਤਾਂ ਅੱਜ ਭੂਆ ਦੀਆਂ ਗੱਲਾਂ 'ਚ ਇਹਨਾਂ ਨੂੰ ਕਹਿਣਾ ਹੀ ਭੁੱਲ ਗਈ ਵੀ ਆੜਤੀ ਤੋਂ ਥੋੜੇ ਬਹੁਤੇ ਪੈਸੇ ਫੜ ਲਿਆਇਓ। ਚੱਲ ਹੁਣ ਤਾਂ ਮੈਂ ਇਹਨਾਂ ਨਾਲ ਕੋਈ ਗੱਲ ਛੇੜਦੀ ਵੀ ਨਹੀਂ। ਜੇ ਭੂਆ ਦੇ ਸਾਹਮਣੇ ਪੈਸੇ ਮੰਗਾ ਲਏ, ਉਹ ਤਾਂ ਐ ਨਹੀਂ ਪਤਾ ਮੈਨੂੰ ਬਾਜ਼ਾਰ ਹੀ ਲੈ ਜੇ, ਪਤਾ ਨਹੀਂ ਕਿਹੋ ਜਿਹਾ ਸੂਟ ਪਸੰਦ ਕਰ ਲੇ। ਚੱਲ ਕੱਲ ਨੂੰ ਹੀ ਕਹਿ ਦੂੰਗੀ, ਕੱਲ ਨੂੰ ਲੈ ਆਉਣਗੇ ਜਾ ਕੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵੀ ਠੀਕ ਹੈ?
ਹਾਂਜੀ ਠੀਕ ਠਾਕ, ਤੁਸੀਂ ਦੱਸੋ ਠੀਕ ਹੋ?
ਸਭ ਵਧੀਆ, ਅਸੀਂ ਵੀ ਠੀਕ ਆ, ਤੂੰ ਸੁਣਾ?
ਹਾਂ ਬਸ ਬੈਠੀ ਤੁਹਾਨੂੰ ਹੀ ਉਡੀਕ ਰਹੀ ਸੀਗੀ।
ਠੀਕ ਹੈ। ਹਾਂ ਮੈਂ ਫੋਨ ਕੀਤਾ ਸੀ।
ਹਾਂਜੀ ਦੱਸਿਆ ਸੀ ਇਹਨਾਂ ਨੇ ਮੈਨੂੰ।
ਠੀਕ ਹੈ। ਚੱਲ ਹੋਰ ਦੱਸ ਲਵੀ, ਤੇਰੇ ਪੇਕਿਆਂ ਵੱਲ ਠੀਕ ਨੇ? ਮਾਰਿਆ ਗੇੜਾ ਗੂੜਾ ਉਹਨਾਂ ਨੇ?
ਹਾਂਜੀ ਭੂਆ ਜੀ, ਉਧਰ ਵੀ ਸਭ ਸੁੱਖ ਸਾਂਦ ਹੈ, ਪਰ ਗੇੜਾ ਗੂੜਾ ਤਾਂ ਕਿੱਥੇ, ਉਹ ਵੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਕੰਮਾਂ ਕਾਰਾਂ ਵਾਲੇ ਨੇ, ਨਾ ਹੀ ਸਾਤੋਂ ਨਿਕਲਿਆ ਜਾਂਦਾ ਹੈ। ਬਸ ਆਏਂ ਹੈ ਵੀ ਫੋਨ ਤੇ ਗੱਲਬਾਤ ਹੋ ਜਾਂਦੀ ਹੈ, ਸੁੱਖ ਸਾਂਦ ਪੁੱਛ ਲਈਦੀ ਹੈ।
ਹਾਂ ਪੁੱਤ, ਅੱਜ ਕੱਲ ਤੇ ਇੰਨਾ ਹੀ ਬੜਾ ਜਿਹੜਾ ਫੋਨਾਂ ਤੇ ਹਾਲ ਚਾਲ ਪੁੱਛ ਲੈਂਦਾ ਬੰਦਾ, ਆਉਣ ਜਾਣ ਦਾ ਕਿਹਦੇ ਕੋਲ ਟਾਈਮ ਹੈਗਾ।
ਹਾਂਜੀ ਭੂਆ ਜੀ, ਲੋ ਆਪਾਂ ਤਾਂ ਗੱਲਾਂ ਹੀ ਕਰਨ ਲੱਗ ਗਏ, ਨਾ ਮੈਂ ਤੁਹਾਨੂੰ ਪਾਣੀ ਲਿਆ ਕੇ ਦਿੱਤਾ ਨਾ ਮੈਂ ਚਾਹ ਬਣਾਈ ਐ। ਲੋ ਮੈਂ ਪਹਿਲਾਂ ਪਾਣੀ ਲਿਆ ਕੇ ਦਿੰਨੀ ਆ।
ਚੱਲ ਠੀਕ ਹੈ, ਲੈ ਆ ਘੁੱਟ ਪਾਣੀ।
ਆ ਲਓ ਭੂਆ ਜੀ ਪਾਣੀ।
ਲਿਆ ਪੁੱਤ।
ਲੋ ਤੁਸੀਂ ਪਾਣੀ ਪੀਓ, ਮੈਂ ਚਾਹ ਵੀ ਬਣਾਈ ਲਿਆਵਾਂ।
ਨਹੀਂ, ਚਾਹ ਬਾਅਦ ਚ ਪੀਵਾਂਗੇ, ਬਹਿ ਜਾ ਤੂੰ, ਆਪਾਂ ਗੱਲਾਂ ਕਰਦੇ ਆਂ।
ਹੋਰ ਸੁਣਾਓ?
ਬਸ ਧੀਏ, ਅੱਜ ਜੀ ਕਰਦਾ ਸੀ ਮਿਲਣ ਨੂੰ, ਮੈਂ ਕਿਹਾ ਚੱਲ ਅੱਜ ਜਾ ਕੇ ਮਿਲ ਹੀ ਆਵਾਂ।
ਚਲੋ ਵਧੀਆ ਕੀਤਾ ਭੂਆ ਜੀ ਤੁਸੀਂ ਆ ਗਏ, ਸਾਤੋਂ ਤਾਂ ਨਹੀਂ ਗੇੜਾ ਵੱਜਦਾ, ਚਲ ਤੁਸੀਂ ਮਿਲ ਗਏ। ਪਹਿਲਾਂ ਤਾਂ ਮੈਨੂੰ ਆਏ ਹੋ ਗਿਆ ਵੀ ਕਿਤੇ ਤੁਸੀਂ ਵਿਆਹ ਨਾ ਕਢਾ ਲਿਆ ਹੋਵੇ, ਵੀ ਭੇਲੀ ਦੇਣ ਆਉਂਦੇ ਹੋਵੋ।
ਨਾ ਨਾ, ਵਿਆਹ ਕਿੱਥੇ, ਵਿਆਹ ਜਦੋਂ ਮੁੰਡੇ ਵਾਲੇ ਕਹਿਣਗੇ ਉਦੋਂ ਕਢਾਵਾਂਗੇ। ਸਾਨੂੰ ਚੰਗਾ ਭਲਾ ਤੇ ਪਤਾ ਹੈ ਵੀ ਮੁੰਡਾ ਬਾਹਰ ਹੈ, ਜਦੋਂ ਉਹਦੇ ਆਉਣ ਦੀ ਤਰੀਕ ਪਤਾ ਲੱਗੇਗੀ ਆਪਾਂ ਉਦੋਂ ਹੀ ਵਿਆਹ ਕਢਾ ਲਾਂਗੇ। ਫਿਰ ਚਾਹੇ ਹਫ਼ਤੇ 10 ਦਿਨਾਂ 'ਚ ਹੀ ਨਿਕਲ ਆਵੇ, ਤਿਆਰੀ ਆਪਣੀ ਕਰੀ ਪਈ ਹੈ।
ਉਹ ਤਾਂ ਠੀਕ ਹੈ ਭੂਆ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਹੁਣ ਹਾੜੀ ਦਾ ਸੀਜ਼ਨ ਆਉਣ ਵਾਲਾ ਹੈ, ਦੇਖਿਓ ਕਿਤੇ ਵਾਢੀਆਂ 'ਚ ਹੀ ਨਾ ਵਿਆਹ ਧਰ ਲਿਓ, ਸਾਡੇ ਤੋਂ ਚੰਗੀ ਤਰ੍ਹਾਂ ਦੇਖਿਆ ਵੀ ਨਾ ਜਾਵੇ।
ਨਾ ਨਾ, ਐ ਤਾਂ ਸਭ ਕੁਝ ਦੇਖ ਕੇ ਧਰਾਂਗੇ, ਵਾਢੀਆਂ 'ਚ ਤਾਂ ਹਜੇ ਬਹੁਤ ਟਾਈਮ ਪਿਆ। ਮੈਨੂੰ ਤਾਂ ਲੱਗਦਾ ਵਾਢੀਆਂ ਤੋਂ ਪਹਿਲੇ ਹੀ ਹੋ ਜੂ। ਮੁੰਡੇ ਦੀ ਮਾਂ ਕਹਿੰਦੀ ਸੀ ਵੀ ਮੁੰਡੇ ਨੇ ਇਸ ਮਹੀਨੇ ਹੀ ਆ ਜਾਣਾ, ਪਰ ਹਜੇ ਤਰੀਕ ਨਹੀਂ ਪਤਾ ਲੱਗੀ।
ਚਲੋ ਠੀਕ ਹੈ ਭੂਆ ਜੀ, ਚਲੋ ਆਜੋ ਭੂਆ ਜੀ, ਹੁਣ ਆਪਾਂ ਬਰਾਂਡੇ 'ਚ ਬਹਿਨੇ ਆ, ਧੁੱਪ ਵੀ ਆ ਗਈ, ਇੰਨੀ ਤੇਜ਼ ਧੁੱਪ 'ਚ ਬੈਠਿਆ ਵੀ ਨਹੀਂ ਜਾਂਦਾ।
ਚੱਲ ਠੀਕ।
ਹੋਰ ਬਹਿ ਜਾਓ ਤੁਸੀਂ, ਨਾਲੇ ਮੈਂ ਪਹਿਲਾਂ ਤੁਹਾਡੇ ਵਾਸਤੇ ਚਾਹ ਬਣਾ ਦਿੰਨੀ ਆ, ਫਿਰ ਆਰਾਮ ਨਾਲ ਬਹਿ ਕੇ ਗੱਲਾਂ ਮਾਰਾਂਗੇ ਆਪਾਂ।
ਠੀਕ ਹੈ, ਬਣਾ ਲਾ ਤੂੰ। ਠੀਕ ਹੈ।
ਬਹਿ ਜਾਓ ਭੂਆ ਜੀ। ਆ ਲਓ ਭੂਆ ਜੀ, ਚਾਹ ਪੀ ਲਓ।
ਲਵੀ, ਤੂੰ ਨਹੀਂ ਪੀਣੀ?
ਨਾ ਭੂਆ ਜੀ, ਮੈਂ ਚਾਹ ਘੱਟ ਹੀ ਪੀਂਦੀ ਆ।
ਚੱਲ ਠੀਕ ਹੈ।
ਹੋਰ ਸੁਣਾਓ ਭੂਆ ਜੀ, ਲੈ ਕੇ ਆਏ ਹੋ ਆਪਦਾ ਕੋਈ ਸੂਟ?
ਹਾਂ
ਰਾਤ ਰਹੋਗੇ ਨਾ?
ਹਾਂ ਹਾਂ, ਰਹੂੰਗੀ ਰਾਤ, ਹੋਰ ਕਿਹੜਾ ਮੈਂ ਹੱਥ ਲਾ ਕੇ ਮੁੜੂੰਗੀ।
ਲੈ ਭੂਆ ਜੀ, ਹੱਥ ਲਾ ਕੇ ਕਿਉਂ ਮੁੜਨਾ ਹੈ? ਹੋਰ ਕਿਸੇ ਰਿਸ਼ਤੇਦਾਰੀ 'ਚ ਤਾਂ ਆਪਾਂ ਜਾਈਏ, ਉੱਥੇ ਤਾਂ ਆਪਾਂ ਕਹਿ ਦਈਏ ਵੀ ਆਪਾਂ ਹੱਥ ਲਾ ਕੇ ਮੁੜ ਆਏ, ਹੁਣ ਤਾਂ ਤੁਸੀਂ ਆਪਦੇ ਪੇਕੇ ਆਏ ਹੋ।
ਮੈਂ ਤਾਂ ਘਰੇ ਕਹਿ ਕੇ ਆਉਂਦੀ ਹੁੰਦੀ ਆ ਵੀ ਭਾਈ ਮੈਂ ਤਾਂ ਰਾਤ ਕੱਟ ਕੇ ਆਉਂਗੀ।
ਚਲੋ ਵਧੀਆ ਕੀਤਾ ਭੂਆ ਜੀ, ਨਾਲੇ ਆਏ ਐ ਹੁਣ ਤਾਂ ਤੁਹਾਡਾ ਪਿੱਛੇ ਸਰਦਾ ਵੀ ਐ, ਕਿਉਂ ਕੁੜੀ ਹੈਗੀ ਐ ਰੋਟੀ ਪਾਣੀ ਬਣਾਉਣ ਨੂੰ। ਜਦੋਂ ਉਹਦਾ ਵਿਚਾਰੀ ਦਾ ਵਿਆਹ ਹੋ ਗਿਆ ਫੇਰ ਤੁਹਾਨੂੰ ਰਾਤ ਕੱਟਣੀ ਔਖੀ ਹੋ ਜੂ।
ਹੋਰ ਉਹਦੇ ਸਿਰ ਤੇ ਤਾਂ ਰਹਿ ਜੰਨੀ ਆ, ਜਦੋਂ ਉਹਦਾ ਵਿਚਾਰੀ ਦਾ ਵਿਆਹ ਹੋ ਗਿਆ ਫਿਰ ਮੈਥੋਂ ਕਿੱਥੇ ਰਿਹਾ ਜਾਣਾ।
ਹਾਂਜੀ ਇਹ ਤਾਂ ਹੈ ਭੂਆ ਜੀ।
ਨਾ ਐਂ ਦੱਸ, ਮੈਂ ਕਿਹੜੇ ਵੇਲੇ ਦੀ ਆਈ ਆ, ਹੈਪੀ ਆਇਆ ਹੀ ਨਹੀਂ। ਨਾਲੇ ਮੈਂ ਉਹਨੂੰ ਫੋਨ ਕਰਿਆ ਸੀ।
ਭੂਆ ਜੀ, ਉਹ ਖੇਤ ਗਏ ਵੇ ਨੇ। ਭੂਆ ਜੀ, ਉਹਨਾਂ ਨੇ ਪਾਣੀ ਲਾਉਣਾ ਸੀ, ਅੱਜ ਦਿਨ ਦੀ ਲਾਈਟ ਸੀ, ਉਹ ਆਥਣੇ ਆਉਣਗੇ।
ਚੱਲ ਠੀਕ ਹੈ ਪੁੱਤ, ਉਹ ਜਦੋਂ ਮਰਜ਼ੀ ਆ ਜਾਏ, ਮੈਂ ਤਾਂ ਅੱਜ ਇੱਥੇ ਹੀ ਆ।
ਹਾਂ, ਠੀਕ ਹੈ ਭੂਆ ਜੀ। ਨਾਲੇ ਭੂਆ ਜੀ, ਮੈਨੂੰ ਦੱਸੋ ਵੀ ਮੈਂ ਰੋਟੀ ਕਦੋਂ ਕੁ ਬਣਾਵਾਂ? ਸਭ ਕੁਝ ਤਿਆਰ ਪਿਆ ਹੈ।
ਨਹੀਂ, ਰੋਟੀ ਦੀ ਤੇ ਭੁੱਖ ਨਹੀਂ ਹੱਲੇ, ਰੋਟੀ ਠਹਿਰ ਕੇ ਬਣਾਈ, ਹੁਣ ਮੈਂ ਬਿੰਦ ਝੱਟ ਪੈ ਲਾਂ।
ਚਲੋ ਤੁਸੀਂ ਕਰ ਲਓ ਆਰਾਮ, ਇੰਨੇ ਮੈਂ ਭਾਂਡੇ ਜੇ ਮਾਂਜਦਾ।
ਠੀਕ ਹੈ।
ਹੋਰ ਭੂਆ ਜੀ, ਖਾ ਲਿਆ ਰੋਟੀ ਪਾਣੀ?
ਹਾਂ ਪੁੱਤ, ਖਾ ਲਈ।
ਅੱਛਾ, ਕਿਵੇਂ ਅੱਜ ਸਵੇਰੀ ਤਿਆਰ ਹੋਏ ਬੈਠੇ ਹੋ, ਹੁਣੀ ਜਾਣਾ?
ਨਾ, ਹੁਣ ਕੱਲ ਨੂੰ ਜਾਊਂਗੀ, ਜਾਊਂਗੀ ਤੇ ਆਥਣ ਨੂੰ। ਉਹ ਤਾਂ ਮੈਂ ਹੁਣ ਨਹਾ ਕੇ ਉਹੀ ਕੱਪੜੇ ਬਦਲ ਲਏ।
ਅੱਛਾ ਅੱਛਾ, ਠੀਕ ਹੈ।
ਨਾ ਮੇਰੀ ਗੱਲ ਸੁਣ, ਤੂੰ ਵੀ ਕਿਤੇ ਸਾਡੇ ਕੋਲ ਗੇੜਾ ਗੂੜਾ ਮਾਰ ਲਿਆ ਕਰ। ਤੇਰਾ ਫੁੱਫੜ ਮੈਨੂੰ ਬੋਲਦਾ ਹੈ ਵੀ ਉਹ ਆਪ ਤਾਂ ਆਉਂਦੇ ਨਹੀਂ ਹੈਗੇ, ਤੂੰ ਤੀਜੇ ਕੁ ਦਿਨ ਕਹਿ ਦਿੰਦੀ ਹੈ ਮੈਂ ਪੇਕੇ ਚੱਲੀ ਆ।
ਤੈਨੂੰ ਪਤਾ ਹੀ ਆ ਭੂਆ, ਹੁਣ ਕੱਲਾ ਜਾਣਾ ਮੈਂ, ਕਿੱਧਰ ਕਿੱਧਰ ਹੋਵਾਂ? ਮੈਥੋਂ ਤਾਂ ਆਪਦੇ ਸਹੁਰੇ ਵੀ ਨਹੀਂ ਜਾਇਆ ਗਿਆ। ਲਵੀ ਨੇ ਕਈ ਵਾਰ ਕਿਹਾ ਵੀ ਆਪਾਂ ਸਵੇਰੇ ਚੱਲਦੇ ਆਂ, ਸ਼ਾਮ ਨੂੰ ਮੁੜ ਆਵਾਂਗੇ, ਬਸ ਇਹਨੂੰ ਵੀ ਲਿਜਾਣ ਦਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਨਾ ਇਹੋ ਜਿਹਾ ਕੁਛ ਤੂੰ ਵਿਆਹ ਵੇਲੇ ਕਰੇਂਗਾ ਵੀ ਮੈਥੋਂ ਨਹੀਂ ਰਿਹਾ ਜਾਂਦਾ, ਮੈਂ ਤਾਂ ਆਥਣ ਨੂੰ ਮੁੜਨਾ ਹੈ। ਉਦੋਂ ਤਾਂ ਭਾਈ 4 ਦਿਨ ਰਹਿਣਾ ਪੈਣਾ ਹੈ। ਹੱਥ ਲਾ ਕੇ ਨਹੀਂ ਮੁੜਨ ਦਿੰਦੀ, ਨਾਨਕੇ ਹੋ ਤੁਸੀਂ।
ਨਾ ਨਾ ਭੂਆ, ਉਦੋਂ ਹੱਥ ਲਾ ਕੇ ਕਿਉਂ ਮੁੜਾਂਗੇ ਅਸੀਂ? ਨਾਨਕਿਆਂ ਕਾਰ ਵਿਹਾਰ ਵੀ ਕਰਾਂਗੇ ਸਾਰੇ, ਤੂੰ ਫਿਕਰ ਨਾ ਕਰ। ਨਾਲੇ ਵਿਆਹ ਵੇਲੇ ਤਾਂ ਅਸੀਂ ਪਹਿਲਾਂ ਹੀ ਆ ਜਾਂਗੇ। ਕੋਈ ਨਾ, ਮੈਂ ਆਪਦੇ ਸਾਰੇ ਕੰਮ ਕਰਨਾ ਸਮਾ ਦੂੰਗਾ ਕਿਸੇ ਨੂੰ। ਉਹਦਾ ਜਿੰਨਾ ਚਿਰ ਤੂੰ ਨਹੀਂ ਸਾਨੂੰ ਉੱਥੋਂ ਭੇਜਦੀ, ਓਨਾ ਚਿਰ ਨਹੀਂ ਅਸੀਂ ਆਉਂਦੇ।
ਚੱਲ ਸ਼ਾਬਾਸ਼ ਹੈ ਤੇਰੇ, ਜੇ ਤੁਸੀਂ ਮੇਰਾ ਇੰਨਾ ਕਰਦੇ ਹੋ ਤਾਂ ਹੀ ਤਾਂ ਮੈਂ ਆ ਜਾਂਦੀ ਆ ਉਰੇ। ਨਹੀਂ ਤੇ ਪੁੱਤ, ਮਾਂ ਬਾਪ ਤੋਂ ਬਾਅਦ, ਭਰਾ ਭਰਜਾਈ ਤੋਂ ਬਾਅਦ ਇੱਥੇ ਕੌਣ ਪੁੱਛਦਾ?
ਫਿਰ ਕੀ ਹੋ ਗਿਆ ਭੂਆ, ਜੇ ਮਾਂ-ਬਾਪ ਨਹੀਂ, ਭਰਾ ਭਰਜਾਈ ਨਹੀਂ, ਅਸੀਂ ਤਾਂ ਹੈਗੇ ਆ ਤੇਰੇ। ਤੂੰ ਇੱਥੇ ਦਿਨ ਆ ਰਾਤ ਆ, ਇਹ ਤੇਰਾ ਹੀ ਘਰ ਹੈ। ਨਾਲੇ ਭੂਆ, ਤੈਨੂੰ ਆਪ ਹੀ ਪਤਾ, ਤੂੰ ਜਦੋਂ ਇੱਥੇ ਆਉਣੀ ਆ, ਅਸੀਂ ਕਦੇ ਮੱਥੇ ਵੱਟ ਪਾਇਆ? ਅਸੀਂ ਤਾਂ ਤੇਰਾ ਸਗੋਂ ਦਿਲੋਂ ਕਰਦੇ ਆ। ਤੂੰ ਇਹ ਗੱਲ ਦੀ ਤਾਂ ਭੂਆ ਫਿਕਰੇ ਨਾ ਕਰ। ਚੱਲ ਮੈਨੂੰ ਐਂ ਦੱਸ ਵੀ ਮੁੰਡਾ ਕਿਵੇਂ ਆ ਬਾਹਰ? ਉਹਦਾ ਫੋਨ ਫੋਨ ਆਉਂਦਾ? ਆਪਣੀ ਕੁੜੀ ਦੇ ਵਿਆਹ ਤੇ ਆਊਗਾ ਉਹ?
ਹਾਂ, ਮੁੰਡਾ ਠੀਕ ਹੈ, ਫੋਨ ਵੀ ਆ ਜਾਂਦਾ, ਪਰ ਉਹਦੇ ਤੋਂ ਵਿਆਹ ਤੇ ਨਹੀਂ ਆਇਆ ਜਾਣਾ।
ਨਾ ਕਿਉਂ ਭੂਆ, ਵਿਆਹ ਤੇ ਕਿਉਂ ਨਹੀਂ ਆਇਆ ਜਾਣਾ ਉਹ ਤੋਂ? ਸੁੱਖ ਨਾਲ ਉੱਥੇ ਪੱਕਾ ਤਾਂ ਹੈਗਾ ਉਹ, ਉਹ ਤਾਂ ਜਦੋਂ ਮਰਜ਼ੀ ਗੇੜਾ ਮਾਰ ਜੇ।
ਵੇ ਬਾਹਰਲੇ ਦੇ ਤੇ ਬਾਹਰਲੇ ਹੀ ਜਾਣਨ, ਹਜੇ ਤੱਕ ਤੇ ਕੋਈ ਨਹੀਂ ਪਤਾ, ਬਾਕੀ ਮੌਕਾ ਦੱਸੇਗਾ।
ਚੱਲ ਠੀਕ ਹੈ ਭੂਆ, ਲੈ ਹੁਣ ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਮੈਂ, ਉੱਥੇ ਡੰਗਰ ਜੇ ਆ ਜਾਂਦੇ ਨੇ। ਤੁਸੀਂ ਕਰ ਲਓ ਆਰਾਮ ਇੰਨੇ।
ਠੀਕ ਹੈ ਪੁੱਤ, ਜਾ ਆ, ਮੈਂ ਝਟਕ ਪੈ ਜਾਂਦੀ ਹਾਂ। ਲੈ ਮੈਂ ਤੇ ਕੱਪੜੇ ਜੋੜ ਕੇ ਪਾਵਾਂ, ਜਾਵਾਂ ਟਾਈਮ ਨਾਲ।
ਭੂਆ ਜੀ ਤਾਂ ਜਾਣ ਦੀ ਤਿਆਰੀ ਕਰਨ ਲੱਗ ਗਏ ਹੈ।
ਹੋਰ ਭਾਈ, ਜਾਣਾ ਹੀ ਹੈ ਘਰ ਨੂੰ।
ਅੱਜ ਦਾ ਦਿਨ ਹੋਰ ਰਹਿ ਜਾਂਦੇ ਭੂਆ ਜੀ, ਜੀ ਲੱਗਿਆ ਹੋਇਆ ਸੀਗਾ।
ਕੀ ਕਰੀਏ, ਪਿੱਛੇ ਜਵਾਕ ਵੀ ਦੇਖਣੇ ਨੇ ਭਾਈ। ਹੁਣ ਭਾਈ ਮੇਰੀ ਗੱਲ ਸੁਣ ਲਓ, ਤੁਸੀਂ ਵੀ ਗੇੜਾ ਗੂੜਾ ਮਾਰਿਆ ਉੱਥੇ ਮੇਰੇ ਕੋਲ। ਤੁਸੀਂ ਤਾਂ ਡਰਦੇ ਆਉਂਦੇ ਨਹੀਂ ਵੀ ਕਿਤੇ ਭੂਆ ਨੂੰ ਕੁਝ ਦੇਣਾ ਨਾ ਪੈ ਜੇ, ਵੀ ਐਵੇਂ ਵਾਧੂ ਦਾ ਖਰਚਾ ਹੋਊਗਾ।
ਨਹੀਂ ਨਹੀਂ ਭੂਆ ਜੀ, ਇਹੋ ਜੀ ਤਾਂ ਕੋਈ ਗੱਲ ਨਹੀਂ। ਇਹਨਾਂ ਦਾ ਨਾ ਅਸਲ ਵਿੱਚ ਟਾਈਮ ਹੀ ਨਹੀਂ ਲੱਗਦਾ। ਹੁਣ ਤਾਂ ਮੈਂ ਚੱਲ ਇਹਨਾਂ ਨੂੰ ਕਹੂੰਗੀ ਵੀ ਆਪਾਂ ਭੂਆ ਕੋਲੇ ਗੇੜਾ ਮਾਰ ਕੇ ਆਉਨੇ ਆ, ਜ਼ਰੂਰ ਆਵਾਂਗੇ ਤੁਹਾਡੇ ਕੋਲੇ।
ਚੱਲ ਠੀਕ ਏ, ਮੈਂ ਵੀ ਦੇਖਦੀ ਆ ਵੀ ਤੁਸੀਂ ਆਉਂਦੇ ਹੋ ਕਿ ਗੱਲਾਂ ਨਾਲ ਹੀ ਸਾਰ ਦਿੰਦੇ ਹੋ।
ਨਾ ਨਾ ਭੂਆ ਜੀ, ਗੱਲਾਂ ਨਾਲ ਨਹੀਂ ਸਾਰਦੇ, ਜ਼ਰੂਰ ਆਵਾਂਗੇ। ਲੋ ਹੁਣ ਮੈਂ ਤੁਹਾਡੇ ਵਾਸਤੇ ਸੂਟ ਲਿਆਉਣੀ ਆ।
ਚੱਲ ਠੀਕ ਏ, ਲਿਆ। ਲੈ, ਕੱਲ ਦੀ ਮੈਂ ਆਈ ਹੋਈ ਆ, ਉਦੋਂ ਦਾ ਮੈਨੂੰ ਸੂਟ ਨਹੀਂ ਦਿਖਾਇਆ। ਹੁਣ ਜਦੋਂ ਮੈਂ ਜਾਣ ਲੱਗੀ ਆ, ਹੁਣ ਕਹਿੰਦੀ ਮੈਂ ਸੂਟ ਲਿਆਉਣੀ ਆ।
ਚੱਲ ਸੋਹਣਾ ਸੂਟ ਹੈ, ਭੂਆ ਸਮਾ ਕੇ ਪਾ ਲੂਗੀ, ਨਾਲ 500 ਰੁਪਈਆ ਲਾ ਦਿੰਨੀ ਆ, ਕੰਬਲ ਕਿਹੜਾ ਕੰਮ ਆਉਂਦੇ ਨੇ। ਆ ਲਓ ਭੂਆ ਜੀ ਸੂਟ ਆ, ਮੈਂ ਕੰਬਲ ਦਾ ਨਾ 500 ਰੁਪਈਆ ਲਾਤਾ। ਦੇਖ ਲਓ ਸੂਟ ਵਧੀਆ।
ਲੈ ਦੇਖਾਂ ਭਾਈ, ਕਿਹੋ ਜਿਹਾ ਲਿਆਂਦਾ।
ਭੂਆ ਜੀ, ਵਧੀਆ ਰਿਵਾਜ ਦਾ ਸੂਟ ਹੈ, ਤੁਸੀਂ ਸਮਾ ਕੇ ਪਾ ਲਿਓ, ਵਿਆਹ 'ਚ ਤੁਹਾਡੇ ਸੋਹਣਾ ਲੱਗੂਗਾ। ਪਿਓਰ ਦੀ ਨਾਲ ਚੁੰਨੀ ਹੈ।
ਰਿਵਾਜ ਰਵੂਜ ਦਾ ਤਾਂ ਮੈਨੂੰ ਕੋਈ ਨਹੀਂ ਲੱਗਦਾ, ਇਹ ਤਾਂ ਮੈਨੂੰ ਐਂ ਹੀ ਲੱਗਦਾ ਜਿਵੇਂ ਪੇਟੀ ਚੋਂ ਕੱਢ ਕੇ ਦੇਤਾ।
ਹਾਂਜੀ ਭੂਆ ਜੀ, ਲਾਇਆ ਤਾਂ ਸੂਟ ਮੈਂ ਇਹ ਘਰੋਂ ਹੀ ਹੈ, ਪਰ ਇਹ ਕੱਪੜੇ ਦਾ ਹੁਣ ਰਿਵਾਜ ਹੈ। ਮੇਰੇ ਨਾ ਮਾਮੇ ਕਿਆਂ ਨੇ ਦਿੱਤਾ ਸੀ ਮੈਨੂੰ ਉਹਨਾਂ ਦੇ ਮੁੰਡੇ ਦੇ ਵਿਆਹ ਤੇ। ਨਾਲੇ ਹਜੇ 2 ਮਹੀਨੇ ਤਾਂ ਹੋਏ ਨੇ ਉਹਨਾਂ ਦੇ ਵਿਆਹ ਹੋਏ ਨੂੰ, ਉਹਨਾਂ ਨੇ ਸਾਰਿਆਂ ਨੂੰ ਪਾਉਣ ਵਾਲੇ ਸੂਟ ਦਿੱਤੇ ਸੀ।
ਨਾ ਜੇ ਇਹ ਕੱਪੜੇ ਦਾ ਰਿਵਾਜ ਏ ਤੇ ਤੂੰ ਸਵਾ ਲੈਂਦੀ, ਮੇਰੇ ਵਾਸਤੇ ਹੀ ਰੱਖਣਾ ਸੀ, ਤੂੰ ਕਿਉਂ ਨਹੀਂ ਸਵਾਇਆ? ਜਦੋਂ ਮੈਂ ਆਉਂਦੀ ਮੈਨੂੰ ਤੂੰ ਮੇਰੀ ਪਸੰਦ ਦਾ ਲੈ ਦਿੰਦੀ।
ਕੋਈ ਨਾ ਭੂਆ ਜੀ, ਤੁਸੀਂ ਅੱਜ ਇਹ ਸੂਟ ਲੈ ਜਾਓ, ਜਿੱਦਣ ਤੁਸੀਂ ਭੇਲੀ ਦੇਣ ਆਓਗੇ ਨਾ, ਮੈਂ ਉਦੋਂ ਤੁਹਾਨੂੰ ਤੁਹਾਡੀ ਪਸੰਦ ਦਾ ਦਵਾ ਲਿਆਉਂਗੀ। ਨਾਲੇ ਅੱਜ ਤੱਕ ਮੈਂ ਤੁਹਾਨੂੰ ਤੁਹਾਡੀ ਪਸੰਦ ਦੇ ਹੀ ਸੂਟ ਦਵਾਏ ਨੇ, ਇਹ ਵੀ ਸੂਟ ਮਾੜਾ ਨਹੀਂ ਹੈਗਾ।
ਜੇ ਮੈਨੂੰ ਪਸੰਦ ਨਹੀਂ, ਮੈਂ ਤਾਂ ਹੀ ਕਹਿੰਨੀ ਆ, ਜੇ ਤੂੰ ਘਰੋਂ ਹੀ ਲਾਉਣਾ ਸੀ ਮੈਨੂੰ ਕੱਲ ਦੀ ਦਿਖਾ ਦਿੰਦੀ। ਮੈਂ ਤੈਨੂੰ ਉਦੋਂ ਹੀ ਕਹਿ ਦਿੰਦੀ ਭਾਈ ਮੈਨੂੰ ਇਹ ਵਧੀਆ ਨਹੀਂ ਲੱਗਦਾ, ਵੀ ਮੈਨੂੰ ਬਾਜ਼ਾਰੋਂ ਹੋਰ ਦਵਾ ਲਿਆ।
ਭੂਆ ਜੀ, ਮੈਂ ਦਵਾ ਤਾਂ ਲਿਆਉਂਦੀ ਤੁਹਾਨੂੰ ਬਾਜ਼ਾਰੋਂ, ਪਰ ਮੈਂ ਤੁਹਾਨੂੰ ਕੀ ਦੱਸਾਂ, ਸਾਡਾ ਹੱਥ ਬਹੁਤ ਟਾਈਟ ਚੱਲ ਰਿਹਾ। ਉੱਪਰੋਂ 13ਵਾਂ ਮਹੀਨਾ ਹੈ, ਪੈਸਾ ਘਰੇ ਕੋਈ ਹੈ ਨਹੀਂ। ਸਾਨੂੰ ਹੀ ਪਤਾ ਹੈ ਭੂਆ ਜੀ ਅਸੀਂ ਕਿਵੇਂ ਸਾਰਦੇ ਆਂ।
ਬਸ ਕਰ ਨੀ ਬਸ ਕਰ, ਆਪ ਤਾਂ ਚੜਦਾ ਤੇ ਚੜਦਾ ਪਾਉਣੀ ਹੈ, ਮੇਰੇ ਵਾਰੀ ਕਹਿੰਦੀ ਹੱਥ ਟਾਈਟ ਹੈ।
ਭੂਆ ਜੀ, ਸਮਝੋ ਮੇਰੀ ਗੱਲ ਨੂੰ, ਮੈਂ ਝੂਠ ਨਹੀਂ ਬੋਲਦੀ, ਸੱਚ ਕਹਿਨੀ ਆ। ਨਾਲੇ ਮੈਂ ਅੱਜ ਤੱਕ ਕਦੇ ਤੁਹਾਨੂੰ ਮਾੜਾ ਸੂਟ ਦਿੱਤਾ ਹੈ? ਜਦੋਂ ਵੀ ਤੁਸੀਂ ਆਉਂਦੇ ਹੋ, ਮੈਂ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਦਵਾਉਣੀ ਆ। ਇਹ ਵੀ ਮੇਰੀ ਮਜਬੂਰੀ ਸੀ ਤਾਂ ਮੈਂ ਘਰੋਂ ਸੂਟ ਲਾਤਾ। ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਇਹ ਵੀ ਸੂਟ ਮਾੜਾ ਨਹੀਂ ਭੂਆ ਜੀ।
ਨਹੀਂ ਦੀਦਾ ਹੀ ਏ, ਇਹਦਾ ਮੈਂ ਕੀ ਧਿਆਨ ਨਾਲ ਦੇਖਾਂ? ਜੇ ਮੈਨੂੰ ਪਸੰਦ ਨਹੀਂ ਹੈਗਾ, ਮੈਂ ਤਾਂ ਹੀ ਤੈਨੂੰ ਕਿਹਾ। ਚੱਲ ਕੋਈ ਨਾ, ਤੇਰੀ ਗੱਲ ਮੰਨ ਕੇ ਮੈਂ ਸੂਟ ਲੈ ਜਾਨੀ ਆ, ਪਰ ਜਿੱਦਣ ਭੇਲੀ ਲੈ ਕੇ ਆਈ ਉਦਣ ਨਾ ਮੇਰੇ ਨਾਲ ਆਹ ਕੁਛ ਕਰਿਓ। ਉਦਣ ਤਾਂ ਮੈਨੂੰ ਵਧੀਆ ਸੂਟ ਲੈ ਕੇ ਦਿਓ ਜਿਹਦੇ ਤੇ ਮੈਂ ਹੱਥ ਧਰੂੰਗੀ। ਫਿਰ ਤੁਸੀਂ ਉਦੋਂ ਨਾ ਕਹਿ ਦਿਓ ਵੀ ਸਾਡਾ ਹੱਥ ਟੈਟ ਹੈ।
ਨਹੀਂ ਨਹੀਂ ਭੂਆ ਜੀ, ਤੁਸੀਂ ਜਿਹੜੇ ਸੂਟ ਤੇ ਹੱਥ ਧਰੋਗੇ ਨਾ, ਅਸੀਂ ਉਹੀ ਲੈ ਕੇ ਦਵਾਂਗੇ। ਹੁਣ ਤੁਸੀਂ ਆਹ ਸੂਟ ਲੈ ਜਾਓ, ਪਰ ਗੁੱਸੇ ਹੋ ਕੇ ਨਾ ਜਾਇਓ।
ਚੱਲ ਠੀਕ ਹੈ, ਉਦੋਂ ਦੀ ਉਦੋਂ ਦੇਖਾਂਗੇ ਕਿਹੋ ਜਿਹਾ ਦਵਾਉਂਦੇ ਆ। ਹੁਣ ਮੈਂ ਜਾਵਾਂ।
ਠੀਕ ਹੈ ਭੂਆ ਜੀ। ਚੰਗਾ ਭੂਆ ਜੀ।
ਚੰਗਾ।
ਭੂਆ ਦੀਆਂ ਨਾ ਮੈਨੂੰ ਆਹੀ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਇੰਨੀ ਸੋਹਣੀ ਉਹਦੀ ਆਈ ਦੀ ਇੱਜ਼ਤ ਕਰੀ ਐ, ਜਾਂਦੀ ਨੂੰ ਵਧੀਆ ਸੂਟ ਦੇਤਾ, ਨਾਲ 500 ਰੁਪਈਆ ਲਾਤਾ, ਫੇਰ ਵੀ ਖੁਸ਼ ਹੋ ਕੇ ਨਹੀਂ ਗਈ ਹੈਗੀ। ਨਾਲੇ ਅੱਜ ਤੱਕ ਕਦੇ ਮੈਂ ਖਾਲੀ ਨਹੀਂ ਮੋੜਿਆ। ਹੁਣ ਜੇ ਮੈਂ ਇਹਨਾਂ ਨੂੰ ਦੱਸੂੰਗੀ ਵੀ ਭੂਆ ਤਾਂ ਭਾਈ ਖੁਸ਼ ਹੋ ਕੇ ਨਹੀਂ ਗਈ, ਫਿਰ ਇਹ ਮੇਰੇ ਨਾਲ ਨਾਰਾਜ਼ ਹੋਣਗੇ ਵੀ ਤੂੰ ਮੇਰੀ ਗੱਲ ਮੰਨੀ ਨਹੀਂ, ਬਾਜ਼ਾਰੋਂ ਲਿਆ ਕੇ ਨਹੀਂ ਦਿੱਤਾ ਸੂਟ, ਤਾਂ ਕਰਕੇ ਭੂਆ ਗੁੱਸੇ ਹੋ ਗਈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਤੁਹਾਨੂੰ।
ਵਧਾਈਆਂ ਕੁੜੀ ਦੀ ਭਾਬੀ ਨੂੰ।
ਬਹਿ ਜਾਓ ਭੂਆ ਜੀ। ਹੋਰ ਸੁਣਾਓ, ਠੀਕ ਠਾਕ ਹੋ?
ਸਭ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਵਧੀਆ ਭੂਆ ਜੀ।
ਚਲੋ ਵਧੀਆ ਹੀ ਚਾਹੀਦਾ।
ਲਓ ਭੂਆ ਜੀ, ਹੁਣ ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣੀ ਆ, ਨਾਲੇ ਦਾਲ ਧਰਿਆ ਮੈਂ ਅੰਦਰ।
ਚੱਲ ਠੀਕ ਹੈ, ਲੈ ਆ।
ਹੋਰ ਆ ਲਓ ਭੂਆ ਜੀ ਪਾਣੀ।
ਲੈ।
ਵਿਆਹ ਵਿਆਹ ਕਰਦੇ ਸੀ ਭੂਆ ਜੀ, ਲਓ ਵਿਆਹ ਆ ਵੀ ਗਿਆ।
ਫਿਰ ਤਾਂ ਆ ਮਹੀਨੇ 'ਚ ਹੀ ਆਇਆ ਹੋਊ ਹਨਾ ਮੁੰਡਾ?
ਹਾਂ, ਥੋੜੇ ਦਿਨ ਹੀ ਹੋਏ ਨੇ ਉਹਨੂੰ ਆਏ ਨੂੰ, ਉਹਦੇ ਆਏ ਤੇ ਹੀ ਵਿਆਹ ਕਢਾਇਆ। ਉਹਦੀ ਮਾਂ ਨੇ ਤੇ ਕਾਹਲੀ ਚੱਕਤੀ, ਉਹ ਮੁੰਡੇ ਨੇ ਟਿਕਟ ਕਰਾਈ, ਉਹਦੀ ਮਾਂ ਨੇ ਕਹਿਤਾ ਵਿਆਹ ਕਢਾ ਲਓ, ਅਸੀਂ ਫਿਰ ਕਢਾ ਲਿਆ।
ਚਲੋ ਵਧੀਆ ਭੂਆ ਜੀ, ਸਾਨੂੰ ਵਿਆਹ ਆ ਗਿਆ, ਨਾਲੇ ਇੱਕ ਨਾ ਇੱਕ ਦਿਨ ਤਾਂ ਇਹ ਕਰਨਾ ਹੀ ਸੀ। ਨਾ ਭੂਆ ਜੀ, ਮੁੰਡਾ ਕਿੰਨੇ ਕੁ ਚਿਰ ਦੀ ਛੁੱਟੀ ਤੇ ਆਇਆ ਹੈ? ਕੁੜੀ ਨੂੰ ਉਹ ਨਾਲ ਹੀ ਲੈ ਕੇ ਜਾਊਗਾ ਜਾਂ ਬਾਅਦ ਚ ਜਾਊਗੀ?
ਨਾ ਬਾਅਦ ਚ ਕਿਉਂ ਜਾਊਗੀ, ਨਾਲ ਹੀ ਜਾਊਗੀ। ਮੁੰਡੇ ਦੀ ਮਾਂ ਨੇ ਵੀ ਕਿਹਾ, ਮੁੰਡੇ ਨੇ ਵੀ ਕਿਹਾ ਵੀ ਵਿਆਹ ਕਰਾ ਕੇ ਮੈਂ ਨਾਲ ਹੀ ਲੈ ਕੇ ਜਾਊਂਗਾ। ਨਾਲੇ ਤੈਨੂੰ ਚੰਗਾ ਭਲਾ ਪਤਾ ਹੈ ਵੀ ਮੁੰਡਾ ਪੱਕਾ ਏ, ਉਹ ਕਿਹੜਾ ਕੱਚਿਆਂ 'ਚ ਏ ਵੀ ਕੁੜੀ ਨੂੰ ਨਾਲ ਨਹੀਂ ਲਿਜਾ ਸਕਦਾ।
ਹਾਂ ਭੂਆ ਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ।
ਨਾਲੇ ਅਸੀਂ ਤੇ ਗੱਲ ਖੋਲ ਕੇ ਰਿਸ਼ਤਾ ਕਰਿਆ ਸੀ ਵੀ ਭਾਈ ਵਿਆਹ ਤੋਂ ਬਾਅਦ ਕੁੜੀ ਮੁੰਡੇ ਦੇ ਨਾਲ ਜਾਊਗੀ।
ਇਹ ਤਾਂ ਹੈ ਭੂਆ ਜੀ, ਪਹਿਲਾਂ ਹੀ ਨਾਲੇ ਗੱਲ ਖੋਲੀ ਠੀਕ ਰਹਿੰਦੀ ਹੈ, ਬਾਅਦ ਚ ਐਵੇਂ ਔਖਾ ਹੁੰਦਾ ਹੈ। ਲੋ ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਵਾਂ।
ਨਹੀਂ, ਚਾਹ ਤੇ ਬਾਅਦ ਚ ਬਣਾ ਲਈ, ਲੈ ਤੂੰ ਮੇਰੇ ਕੋਲ ਭੇਲੀ ਫੜ ਲੈ ਪਹਿਲਾਂ।
ਠੀਕ ਹੈ ਜੀ।
ਲਵੀ, ਉਹ ਭੇਲੀ ਵਾਲੇ ਲਿਫਾਫੇ ਚ ਨਾ ਮੇਰੀ ਐਨਕਾਂ ਵਾਲਾ ਲਿਫਾਫਾ ਕੱਢ ਲਿਆਈ, ਨਾਲੇ ਮੇਰਾ ਪਰਸ ਹੈ।
ਲਿਆਉਣੀ ਹੈ ਭੂਆ ਜੀ। ਆ ਲਓ ਭੂਆ ਜੀ।
ਲਿਆ ਪੁੱਤ।
ਭੂਆ ਜੀ, ਮੈਂ ਇਹ ਕਹਿੰਦੀ ਸੀਗੀ ਵੀ ਮੈਂ ਚਾਹ ਬਣਾ ਲਵਾਂ?
ਨਹੀਂ ਨਹੀਂ, ਬਹਿ ਜਾ ਤੂੰ, ਰੋਟੀ ਉਹ ਖਾਵਾਂਗੇ ਸਿੱਧੀ।
ਫਿਰ ਰੋਟੀ ਬਣਾ ਲੈਣੀ ਹੈ ਪਹਿਲਾਂ।
ਨਹੀਂ ਨਹੀਂ, 10 ਮਿੰਟ ਬਹਿ ਜਾ ਤੂੰ, ਫਿਰ ਬਣਾਵਾਂਗੇ ਰੋਟੀ।
ਚਲੋ ਠੀਕ ਹੈ ਭੂਆ ਜੀ, ਫਿਰ ਆਪਾਂ ਐਂ ਕਰਦੇ ਆਂ, ਆਪਾਂ ਬਾਜ਼ਾਰ ਜਾ ਆਉਂਦੇ ਆਂ, ਮੈਂ ਤੁਹਾਨੂੰ ਤੁਹਾਡੀ ਪਸੰਦ ਦਾ ਵਧੀਆ ਜਿਹਾ ਸੂਟ ਲੈ ਕੇ ਦਿੰਨੀ ਆ।
ਸੂਟ ਤਾਂ ਮੈਂ ਆਪਣੀ ਪਸੰਦ ਦਾ ਹੀ ਲਵਾਂਗੀ, ਪਰ ਮੈਂ ਕਹਿੰਦੀ ਆ ਵੀ ਕੱਲ ਨੂੰ ਦੋ ਦੋ ਗੇੜੇ ਲਾਉਣੇ ਨੇ, ਜਦੋਂ ਮੈਂ ਜਾਊਂਗੀ ਅਬ ਮੈਂ ਉੱਧਰ ਦੀ ਉੱਧਰ ਹੀ ਲੰਘ ਜੂੰਗੀ ਸੂਟ ਲੈ ਕੇ।
ਚਲੋ ਠੀਕ ਹੈ ਭੂਆ ਜੀ, ਜਿਵੇਂ ਤੁਹਾਡੀ ਮਰਜ਼ੀ ਹੈ।
ਚੱਲ ਤੂੰ ਮੈਨੂੰ ਐਂ ਦੱਸ, ਹੈਪੀ ਕਿੱਥੇ ਐ? ਮੈਂ ਤੁਹਾਡੇ ਦੋਨਾਂ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਇਹ ਤਾਂ ਭੂਆ ਜੀ ਆਪਦੇ ਦੋਸਤ ਨਾਲ ਵਿਆਹ ਗਏ ਨੇ, ਇਹਨਾਂ ਨੂੰ ਤਾਂ ਆਉਂਦਿਆਂ ਨੂੰ ਹਨੇਰਾ ਹੋ ਜੂ। ਜਿਹੜੀ ਕੋਈ ਗੱਲ ਹੈ ਤੁਸੀਂ ਮੈਨੂੰ ਦੱਸ ਦਿਓ, ਮੈਂ ਇਹਨਾਂ ਨੂੰ ਆਪ ਹੀ ਦੱਸ ਦੂੰਗੀ।
ਜੇ ਉਹ ਘਰੇ ਹੁੰਦਾ ਉਹਦੇ ਸਾਹਮਣੇ ਗੱਲ ਹੋ ਜਾਂਦੀ, ਮੈਂ ਤੈਨੂੰ ਦੱਸ ਦਿੰਨੀ ਆ, ਉਹਨੂੰ ਆਏ ਨੂੰ ਮੇਰਾ ਸੁਨੇਹਾ ਲਾ ਦੀ।
ਹਾਂ ਹਾਂ ਭੂਆ ਜੀ, ਮੈਂ ਲਾ ਦੂੰ ਸੁਨੇਹਾ, ਤੁਸੀਂ ਗੱਲ ਤਾਂ ਦੱਸੋ ਕੀ ਹੈ।
ਦੇਖ ਲਵੀ, ਗੱਲ ਤਾਂ ਇਹ ਆ, ਤੁਸੀਂ ਭਰਨੀ ਆ ਨਾਨਕਸ਼ੱਕ, ਉਸ ਹਿਸਾਬ ਨਾਲ ਤਿਆਰੀ ਕਰਕੇ ਆਇਓ।
ਹੈ ਨਾਨਕਸ਼ੱਕ? ਨਾਨਕਸ਼ੱਕ ਤਾਂ ਅਸੀਂ ਭੂਆ ਜੀ ਭਰ ਚੁੱਕੇ ਤੁਹਾਡੇ ਮੁੰਡੇ ਦੇ ਵਿਆਹ ਤੇ।